ਦੇਖੋ, ਜਿਹੜਾ ਇਹ ਰਾਜਪੁਰਾ ਤੋਂ ਮੋਹਾਲੀ ਤੱਕ ਰੇਲਵੇ ਲਿੰਕ ਜਿਹੜਾ ਜੋੜਿਆ ਗਿਆ ਹੈ, ਜਿਹੜਾ ਕਿ ਚਾਰ ਸੌ ਤਰਤਾਲੀ ਕਰੋੜ ਰੁਪਏ ਇਨਵੈਸਟਮੈਂਟ ਹੋਈ ਹੈ ਅਤੇ ਜਿਹਦੇ ਵਿੱਚੋਂ ਦੋ ਸੌ ਕੁਛ ਕਰੋੜ ਰੁਪਈਆ, ਦੋ ਸੌ ਅੱਠ ਕਰੋੜ ਹੋਇਆ ਮੇਰੇ ਖਿਆਲ, ਸੈਂਟਰ ਸਰਕਾਰ ਨੇ ਜਾਰੀ ਵੀ ਕਰਤਾ। ਅਤੇ ਮੈਂ ਇਹ ਕਹਿ ਸਕਦਾ ਪੰਜਾਹ ਸਾਲਾਂ ਤੋਂ ਲੋਕਾਂ ਦੀ ਡਿਮਾਂਡ ਸੀ ਵੀ ਰਾਜਪੁਰਾ ਮੋਹਾਲੀ ਲਿੰਕ ਰੇਲਵੇ ਲਿੰਕ ਜੋੜਿਆ ਜਾਵੇ। ਅਤੇ ਮੈਂ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ, ਸਾਡੇ ਮਾਨਯੋਗ ਰੇਲਵੇ ਮੰਤਰੀ ਅਸ਼ਵਨੀ ਵੈਸ਼ਨੋ ਜੀ ਦਾ, ਸਾਡੇ ਮਾਨਯੋਗ ਰਾਜ ਮੰਤਰੀ ਰਵਨੀਤ ਬਿੱਟੂ ਜੀ ਦਾ। ਖਾਸ ਤੌਰ 'ਤੇ ਮੈਂ ਧੰਨਵਾਦ ਕਰਦਾ ਸਾਡੇ ਸਾਬਕਾ ਪਾਰਲੀਮੈਂਟ ਮੈਂਬਰ, ਸਾਬਕਾ ਮੰਤਰੀ ਮਹਾਰਾਣੀ ਪ੍ਰਨੀਤ ਕੌਰ ਜੀ ਦਾ, ਜਿਹੜਾ ਕਿ ਉਹਨਾਂ ਦੇ ਸਦਕਾ ਜਿਹੜਾ ਅੱਜ ਇਹ ਰਾਜਪੁਰੇ ਨੂੰ ਅਤੇ ਮਾਲਵਾ ਨੂੰ, ਮੈਂ ਕਹਿ ਸਕਦਾ ਪੰਜਾਬ ਦੇ ਲੋਕਾਂ ਨੂੰ ਇਹ ਅੱਜ ਸੁਗਾਤ ਮਿਲੀ ਹੈ। ਅਤੇ ਮੈਂ ਇਹ ਵੀ ਕਹਿ ਸਕਦਾ ਵੀ ਇਹ ਇਕੱਲਾ ਰਾਜਪੁਰਾ ਨੂੰ ਨਹੀਂ ਫਾਇਦਾ ਹੋਇਆ, ਇਹ ਪੂਰੇ ਮਾਲਵਾ ਨੂੰ ਫਾਇਦਾ ਹੋਇਆ। ਕਿਉਂ? ਇਹ ਜਿਹੜਾ ਲਿੰਕ ਜੁੜਿਆ, ਇਹ ਪਟਿਆਲਾ, ਸੰਗਰੂਰ, ਬਠਿੰਡਾ ਸਾਰਿਆਂ ਦਾ ਲਿੰਕ ਜੁੜਿਆ ਅਤੇ ਸਭ ਤੋਂ ਜਿਹੜਾ ਵੱਡਾ ਫਾਇਦਾ ਹੋਇਆ ਉਹ ਸਾਡੇ ਹਲਕਾ ਰਾ ਰਾਜਪੁਰਾ ਵਾਸੀਆਂ ਨੂੰ ਹੋਇਆ। ਕਿਉਂ ਕਿਉਂ
ਤੇ ਜੀ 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 ਜੀ
ਕਿਉਂ ਕਿਉਂਕਿ ਦੇਖੋ, ਇਸ ਲਿੰਕ ਜੁੜਨ ਨਾਲ ਇੱਕ ਤਾਂ ਰਾਜਪੁਰਾ 'ਚ ਇੰਡਸਟਰੀ ਵੀ ਵਧੂਗੀ, ਵਪਾਰ ਵੀ ਵਧੂਗਾ ਅਤੇ ਦੂਜਾ ਜਿਹੜਾ ਸਾਡਾ ਇੱਥੇ ਰਾਜਪੁਰਾ ਤੋਂ ਜਿਹੜੇ ਚੰਡੀਗੜ੍ਹ ਰੋਜ਼ ਜਿਹੜੇ ਜਾਂ ਕੋਈ ਜੋਬ ਕਰਦੇ ਨੇ ਜਾਂ ਸਾਡੇ ਬੱਚੇ ਉੱਥੇ ਪੜ੍ਹਦੇ ਨੇ ਅਤੇ ਕਈਆਂ ਦਾ ਵਪਾਰ ਵੀ ਹੈ, ਉਹਨਾਂ ਨੂੰ ਬਹੁਤ ਵੱਡਾ ਫਾਇਦਾ ਹੋਇਆ। ਅਤੇ ਜਿਹੜਾ ਮੈਂ ਕਹਿ ਸਕਦਾ ਵੀ ਜਿਹੜਾ ਇੱਥੋਂ ਅੱਜ ਆਪਾਂ ਬਾਈ ਰੋਡ ਚੰਡੀਗੜ੍ਹ ਜਾਈਏ, ਡੇਢ ਤੋਂ ਲੈ ਕੇ ਦੋ ਘੰਟੇ ਦਾ ਸਫ਼ਰ ਹੁੰਦਾ। ਅਤੇ ਦੂਜੀ ਗੱਲ, ਇੱਕ ਤਾਂ ਇਹ ਸਫ਼ਰ ਜਿਹੜਾ ਡੇਢ ਦੋ ਘੰਟੇ ਲੱਗਦੇ ਸੀ, ਉਹ ਅੱਧਾ ਘੰਟਾ ਰਹਿ ਜਾਏਗਾ ਅਤੇ ਬਾਈ ਰੋਡ ਮਹਿੰਗਾ ਪੈਂਦਾ ਸੀਗਾ, ਜਿਹੜਾ ਕਿ ਇਹ ਬਹੁਤ ਸਸਤਾ ਹੋਏਗਾ, ਬਹੁਤ ਵੱਡਾ ਫਾਇਦਾ ਹੋਏਗਾ। ਅਤੇ ਦੂਜੀ ਗੱਲ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਵੀ ਰਾਜਪੁਰਾ ਇਕੱਲਾ ਪੰਜਾਬ ਦਾ ਨਹੀਂ, ਪੂਰੇ ਹਿੰਦੁਸਤਾਨ ਦਾ ਇਹ ਇੰਡਸਟਰੀ ਹੱਬ ਬਣਨ ਜਾ ਰਿਹਾ, ਜਿਹੜਾ ਕਿ ਬਹੁਤ ਵੱਡਾ ਫਾਇਦਾ ਹੋਣ ਜਾ ਰਿਹਾ ਰਾਜਪੁਰਾ ਨੂੰ।
ਜੱਗਾ ਜੀ, ਜਿਹੜਾ ਪ੍ਰੋਜੈਕਟ ਜਿਹੜਾ ਹੈ ਸ਼ੁਰੂ ਕਦ ਤੱਕ ਹੋ ਜਾਏਗਾ ਤੇ ਤੇ ਕਦ ਤੱਕ ਮੁਕੰਮਲ ਹੋਣ ਦੀ ਇਹਦੀ ਹੈ ਸੰਭਾਵਨਾ ਹੈ?
ਇਹ ਜਿਹੜਾ ਪ੍ਰੋਜੈਕਟ ਹੈ ਜੀ, ਦੋ ਸਾਲਾਂ ਦੇ ਅੰਦਰ ਅੰਦਰ ਇਹ ਪ੍ਰੋਜੈਕਟ ਪੂਰਾ ਹੋ ਜਾਏਗਾ ਅਤੇ ਜਿਹਦੇ ਵਿੱਚ ਮੈਂ ਪਹਿਲਾਂ ਵੀ ਦੱਸਿਆ ਦੋ ਸੌ ਨੌ ਕਰੋੜ ਰੁਪਈਆ, ਦੋ ਸੌ ਤਿੰਨ ਕਰੋੜ ਰੁਪਈਆ, ਦੋ ਸੌ ਤਿੰਨ ਕਰੋੜ ਰੁਪਈਆ ਸਰਕਾਰ ਨੇ ਜਾਰੀ ਵੀ ਕਰ ਦਿੱਤਾ।
ਸਰ, ਹ- ਹਲਕਾ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ, ਜਿਹੜੇ ਕਿ ਅੱਜ ਖੁਸ਼ੀ ਦੀ ਲਹਿਰ ਉਹਨਾਂ ਨੂੰ ਦੇਖਣ ਨੂੰ ਮਿਲ ਰਹੀ ਹੈ, ਜੋ ਪੰਜਾਹ ਸਾਲਾਂ ਤੋਂ ਉਡੀਕ ਕਰ ਰਹੇ ਸੀ ਸੈਂਟਰ ਸਰਕਾਰ ਵੱਲੋਂ, ਅੱਜ ਉਹਨਾਂ ਨੂੰ ਤੋਹਫਾ ਦਿੱਤਾ ਗਿਆ?
ਦੇਖੋ, ਮੈਂ ਆਪਣੇ ਵੱਲੋਂ ਵੀ, ਭਾਰਤੀ ਜਨਤਾ ਪਾਰਟੀ ਵੱਲੋਂ ਵੀ ਮੈਂ ਹਲਕਾ ਰਾਜਪੁਰਾ ਵਾਸੀਆਂ ਨੂੰ ਲੱਖ ਲੱਖ ਵਧਾਈ ਵੀ ਦਿੰਦਾ ਅਤੇ ਮੈਂ ਹਲਕਾ ਰਾਜਪੁਰਾ ਵੱਲੋਂ ਅਤੇ ਹਲਕਾ ਰਾਜਪੁਰਾ ਦੇ ਵਾਸੀਆਂ ਵੱਲੋਂ ਵੀ ਮੈਂ ਇੱਕ ਵਾਰੀ ਫਿਰ ਅਸੀਂ ਆਪਣੇ ਮਾਨਯੋਗ ਪ੍ਰਧਾਨ ਮੰਤਰੀ ਜੀ ਦਾ, ਰੇਲਵੇ ਮੰਤਰੀ ਜੀ ਦਾ ਅਤੇ ਆਪਣਾ ਰੇਲਵੇ ਰਾਜੇ ਮੰਤਰੀ ਜੀ ਦਾ, ਖਾਸ ਤੌਰ 'ਤੇ ਮਹਾਰਾਣੀ ਪ੍ਰਨੀਤ ਕੌਰ ਜੀ ਦਾ, ਮੈਂ ਇਹ ਵੀ ਕਹਿ ਸਕਦਾ ਇਹਦੇ 'ਚ ਮਹਾਰਾਣੀ ਪ੍ਰਨੀਤ ਕੌਰ ਜੀ ਦਾ ਬਹੁਤ ਵੱਡਾ ਰੋਲ ਹੈ। ਉਹ ਵੀ ਕਾਫੀ ਸਮੇਂ ਤੋਂ ਮੰਗ ਕਰ ਰਹੇ ਸੀ, ਲੜੇ ਵੀ ਨੇ ਉੱਥੇ ਸੰਸਦ ਵਿੱਚ, ਆਪਣੇ ਪਾਰਲੀਮੈਂਟ ਵਿੱਚ, ਅਤੇ ਉਹਨਾਂ ਦਾ ਵੀ ਸ ਧੰਨਵਾਦ ਕਰਦਾ ਹਲਕਾ ਰਾਜਪੁਰਾ ਦੇ ਲੋਕਾਂ ਵੱਲੋਂ ਵੀ। Thank you.